ਚਾਚੇ ਦੇ 70 ਲੱਖ ਦਾ ਨੁਕਸਾਨ ਹੋ ਗਿਆ। ਉਹ ਪੈਲੀ ਨਹੀਂ ਹੈਗੀ, ਕੋਈ ਬੰਨਾ ਨਹੀਂ, ਕੋਈ ਦਿਹਾੜੀ ਕਰਨ ਵਾਲਾ ਬੰਦਾ ਨਹੀਂ ਹੈਗਾ। ਉਹ ਤੁਸੀਂ ਵੇਖਿਆ, ਦੋ ਪਰਿਵਾਰ ਇਸੇ ਡੰਗਰਾਂ ਦੇ ਸਿਰ ਤੇ ਜੀਂਦੇ ਸੀ ਜਿਹੜੇ।
ਉਹ ਪੁਲ ਦੇ ਥੱਲੇ ਫਸ ਕੇ ਤੇ ਉਹਨਾਂ ਦੀ ਮੌਤ ਹੋ ਚੁੱਕੀ ਹੈ। ਸ਼ਾਇਦ ਜੱਲਣ ਵਿੱਚ ਫਸਣ ਕਰਕੇ ਪਾਣੀ 'ਚ ਡੁੱਬ ਕੇ ਇਹਨਾਂ ਡੰਗਰਾਂ ਦੀ ਜਿਹੜੀ ਮੌਤ ਹੋਈ ਹੈ।
70 ਡੰਗਰ ਏ, ਸਾਰੇ ਮਰ ਗਏ, ਕੋਈ ਨਹੀਂ ਬਚਿਆ, ਸਾਰੇ ਮਰ ਗਏ। ਕੋਈ ਪੁਲ ਦੇ ਥੱਲੇ ਮਰੇ ਨਿਕਲਦੇ, ਕੋਈ ਪੁਲ ਦੇ ਥੱਲੇ ਵੀ।
ਉਹ ਰੌਲਾ ਰਾਲਾ ਪਾਇਆ ਤੇ ਲੋਕ ਜਿਹੜੇ ਲਾਗੋਂ ਇਕੱਠੇ ਹੋਏ ਆਉਂਦੇ ਨੂੰ ਸਾਰੀਆਂ ਮੱਝਾਂ ਜਿਹੜੀਆਂ ਮਰ ਗਈਆਂ ਨੇ। 15-16 ਮਈਆਂ ਤੇ ਰੁੜ ਕੇ ਮਰੀਆਂ ਲੱਗੀਆਂ ਨੇ ਥੱਲੇ।
ਇਹਨਾਂ ਦੇ ਡੰਗਰ।
ਤੁਹਾਨੂੰ ਇੱਕ ਝਲਕ ਹੋਰ ਦਿਖਾਉਂਦੇ ਆ ਜੀ ਆਹ ਡਰੇਨ ਦੀ। ਆਹ ਤੁਸੀਂ ਦੇਖੋ ਵੀ ਇਸ ਵੇਲੇ ਬੂਟੀ ਇੰਨੀ ਕੁ ਜ਼ਿਆਦਾ ਬੂਟੀ ਹੈਗੀ ਹੈ, ਜਿਹੜੇ ਡੰਗਰ ਜਿਹੜੇ ਹੈਗੇ ਨੇ ਇਸ ਵੇਲੇ ਬੂਟੀ ਦੇ ਥੱਲੇ ਜਿਹੜੇ ਨੇ ਬਿਲਕੁਲ ਸਮਾ ਚੁੱਕੇ ਨੇ। ਇਹ ਜਿਹੜੀ ਡਰੇਨ ਜਿਹੜੀ ਹੈਗੀ ਆ ਜੀ, ਪਿੰਡ ਵਾਲਿਆਂ ਦੇ ਦੱਸਣ ਮੁਤਾਬਕ ਇਹ ਸਿੱਧੀ ਹੀ ਪਾਕਿਸਤਾਨ ਨੂੰ ਜਿਹੜਾ ਪਾਣੀ ਜਿਹੜਾ ਇਸ ਵੇਲੇ ਜਾ ਰਿਹਾ ਜੀ। ਨਾ ਤੁਹਾਨੂੰ ਥੋੜ੍ਹੀ ਹੋਰ ਵੀ ਇੱਕ ਝਲਕ ਦਿਖਾਉਂਦੇ ਆ। ਤੁਸੀਂ ਆਹ ਦੇਖ ਰਹੇ ਹੋ ਪਿਛਲੇ ਬੰਨੇ ਮੇਰੇ, ਇਹਨੂੰ ਆਪਾਂ ਸੂਆ ਵੀ ਕਹਿ ਸਕਦੇ ਹੈਗੇ ਆ, ਜਿਹੜੀ ਹੈ।
ਸਿੰਚਾਈ ਵਾਲੀ ਨਹਿਰ
ਸਿੰਚਾਈ ਵਾਲੀ ਨਹਿਰ ਦਾ ਮਤਲਬ ਵੀ ਕਹਿਣ ਦਾ ਵੀ ਜਦੋਂ ਸੀਜ਼ਨ ਝੋਨੇ ਦਾ ਵੀ ਸਟਾਰਟ ਹੁੰਦਾ ਵਾ, ਇਹਦੇ ਵਿੱਚ ਪਾਣੀ ਛੱਡਿਆ ਜਾਂਦਾ ਵਾ। ਉਹ ਜਿਹੜਾ ਪਾਣੀ ਹੈ ਕਿਸਾਨ ਜਿਹੜੇ ਆਪਣਾ ਪੈਲੀਆਂ ਨੂੰ ਆਪਣਾ ਲਾਉਂਦੇ ਨੇ। ਬਿਲਕੁਲ ਇਸ ਵੇਲੇ ਸੁੱਕ ਚੁੱਕੀ ਹੈ ਜੀ। ਤੁਸੀਂ ਦੇਖ ਰਹੇ ਹੋ ਜੀ all2news ਤੇ ਡੀਪੀ ਨਿਊਜ਼ ਜੀ। ਇੱਕ ਦੁਖਦਾਈ ਖਬਰ ਜਿਹੜੀ ਇਸ ਵੇਲੇ ਆਪਾਂ ਨਸ਼ਰ ਕਰਨ ਜਾ ਰਹੇ ਹਾਂ ਜੀ। ਦੁਖਦਾਈ ਖਬਰ ਕਾਹਦੀ ਹੈਗੀ ਆ, ਉਹ ਤੁਹਾਨੂੰ ਬਾਅਦ ਚੋਂ ਦੱਸਣੇ ਆ। ਪਹਿਲਾਂ ਤੁਹਾਨੂੰ ਦਿਖਾਉਂਦੇ ਆ ਵੀ ਆ ਡਰੇਨ ਸਿੰਘਪੁਰੇ ਦੀ ਡਰੇਨ ਆ ਜੀ। ਇਸ ਵੇਲੇ ਫੁੱਲ ਬੜਾ ਫੁੱਲ ਜਿਹੜਾ ਪਾਣੀ ਇਹਦੇ ਵਿੱਚ ਹੈਗੇ ਆ।
ਆ ਤੁਸੀਂ ਦੇਖ ਰਹੇ ਹੋ ਜੀ, ਥੱਲੇ ਪਾਣੀ ਦਾ ਜਿਹੜਾ ਨਿਕਾਸ ਹੈ। ਪਿੰਡ ਵਾਲਿਆਂ ਦੇ ਕਹਿਣ ਦੇ ਮੁਤਾਬਕ ਇਸ ਵੇਲੇ ਆਪਾਂ ਜਿੱਥੇ ਖੜੇ ਹੈਗੇ ਆ, ਉਹ ਗੁਮਟਾਲੀਆਂ ਦਾ ਡੇਰਾ ਵੀ ਵੱਜਦਾ ਵਾ ਸਿੰਘਪੁਰ ਦੇ ਲਾਗੇ ਜੀ, ਜਿੱਥੇ ਕਿ ਇਹ ਇੱਕ ਵੱਡੀ ਘਟਨਾ ਜਿਹੜੀ ਇੱਥੇ ਵਾਪਰੀ ਹੈਗੀ ਆ। ਦੱਸਣ ਮੁਤਾਬਕ ਹੈ ਜੀ, ਗੁੱਜਰ ਜਿਹੜੇ ਆਪਣੇ ਡੰਗਰ ਲੈ ਕੇ, ਕੋਈ 100 ਕੁ ਡੰਗਰ ਸੀਗਾ ਇਹਨਾਂ ਦਾ, dera baba nanak ਤੋਂ ਲਾਗੋਂ ਪਿੰਡ ਦਿਓ ਸ਼ਿਫਟ ਹੋ ਰਹੇ ਸੀ ਜੀ। ਗਰਮੀ ਦੇ ਕਰਕੇ ਜਿਹੜੇ ਨੇ ਡੰਗਰ ਇਹਨਾਂ ਦੇ ਉਸੇ ਡਰੇਨ ਦੇ ਵਿੱਚ ਨਹਾਉਣ ਵਾਸਤੇ ਵੜ ਗਏ ਸੀਗੇ, ਪਰ ਥੱਲੇ ਇੰਨਾ ਕੁ ਦੱਸਦੇ ਨੇ ਵੀ ਬੂਟੀ ਤੇ ਗਾਰ ਦੇ ਕਰਕੇ ਜੇ ਇੱਕ ਡੰਗਰ ਫਸ ਗਿਆ, ਉਹਦੇ ਮਗਰ ਮਗਰ ਹੀ ਜਿੰਨੇ ਵੀ ਹੈਗੇ ਨੇ ਡੰਗਰ ਜਿਹੜੇ ਨੇ ਫਸ ਗਏ ਨੇ। ਹੁਣ ਡੰਗਰ ਕਿੰਨੇ ਮਰੇ ਨੇ, ਸਾਡੇ ਨਾਲ ਇਸ ਵੇਲੇ ਜਿਨ੍ਹਾਂ ਦੇ ਡੰਗਰ ਮਰੇ ਉਹ ਵੀ ਮੌਜੂਦ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਆ ਜੀ। ਬਸ ਬਸ ਥੱਲੇ। ਜਿਹੜੀ ਇਹ ਹੁਣ ਘਟਨਾ ਵਾਪਰੀ ਹੈ, ਕਿਸ ਤਰ੍ਹਾਂ ਵਾਪਰੀ ਹੈ ਤੇ ਤੁਸੀਂ ਕਿੱਥੋਂ ਚੱਲ ਕੇ ਕਿੱਧਰੋਂ ਜਾ ਰਹੇ ਸੀ ਤੇ ਕਿੰਨੇ ਡੰਗਰ ਸੀਗੇ?
ਡੇਰੇ ਤੋਂ ਤੁਰ ਕੇ ਆ ਰਿਹਾ ਸੀ ਤੇ ਰਵਾਲੀ ਜਾ ਰਿਹਾ ਸੀ ਤੇ ਕਿੱਥੇ ਸੱਖੀ ਦੇ ਕੰਢੇ ਆ ਕੇ ਡੰਗਰ ਪੈ ਗਏ ਤੇ ਰੁੜ ਕੇ ਸਾਰੇ ਪੁਲੀ ਦੇ ਥੱਲੇ ਆ ਗਏ। ਤੇ ਮੁੰਨੂ ਗੁੱਜਰ ਜਦੋਂ ਡੰਗਰ ਲੈ ਕੇ ਜਾ ਰਿਹਾ ਸੀ।
ਕਿੰਨੇ ਡੰਗਰ ਸੀਗੇ?
70 ਡੰਗਰ ਏ।
ਕੋਈ ਸਾਰੇ ਮਰ ਗਏ ਕਿ ਜਾਂ ਬਚੇ ਨੇ?
ਸਾਰੇ ਮਰ ਗਏ, ਕੋਈ ਨਹੀਂ ਬਚਿਆ, ਸਾਰੇ ਮਰ ਗਏ। ਕੋਈ ਪੁਲ ਦੇ ਥੱਲੇ ਮਰੇ ਨਿਕਲਦੇ, ਕੋਈ ਪੁਲ ਦੇ ਥੱਲੇ ਗਏ। ਮੁੰਨੂ ਇਹ ਸਾਡੇ ਕੋਲ ਪਿਆ ਇੱਥੇ ਬੇਹੋਸ਼।
ਆ ਤੁਸੀਂ ਦੇਖ ਰਹੇ ਹੋ ਸੀ ਜਿਹਦੇ ਨਾਲ ਏਡੀ ਵੱਡੀ ਘਟਨਾ ਵਾਪਰੀ ਹੈ, ਇਸ ਵੇਲੇ ਵੀ ਉਹ ਵੀ ਇੰਨੇ ਸਦਮੇ ਵਿੱਚ ਆ।
ਇਹ ਬੇਹੋਸ਼।
ਆਪਾਂ ਉਹਨਾਂ ਨਾਲ ਗੱਲਬਾਤ ਕਰਨੀ ਚਾਹੀ, ਪਰ ਉਹ ਗੱਲ ਕਰਨ ਦੇ ਮੂਡ ਵਿੱਚ ਨਹੀਂ ਸੀ ਹੈਗਾ। ਕਹਿਣ ਦਾ ਮਤਲਬ ਵੀ ਸਦਮਾ ਇੰਨਾ ਕੁ ਲੱਗਾ ਇਹਨਾਂ ਨੂੰ ਵੀ ਬੇਹੋਸ਼ੀ ਦੀ ਹਾਲਤ ਵਿੱਚ ਇਸ ਵੇਲੇ ਇੱਥੇ ਆ।
ਬੇਹੋਸ਼ੀ ਦੀ ਹਾਲਤ ਵਿੱਚ।
ਇਹ ਜਿਹੜੀ ਘਟਨਾ ਵਾਪਰੀ ਹੈ, ਮੁੜ ਕੇ ਕੋਸ਼ਿਸ਼ ਕੀਤੀ ਆ ਵੀ ਡੰਗਰਾਂ ਨੂੰ ਕੁਝ ਬਚਾ ਵੀ ਲਈਏ ਆਪਾਂ।
ਨਹੀਂ, ਬਚਾਉਣ ਨਹੀਂ ਕਰੀ ਕਿਤੇ, ਬਚਦੇ ਨਹੀਂ ਸੀ, ਇਕੱਲਾ ਬੰਦਾ
ਕਿਸ ਤਰ੍ਹਾਂ ਕਰਨੀ ਸਰ, ਕੋਈ ਹੈ ਤੇ ਇਕੱਲਾ ਸੀ ਇਹ, ਇਕੱਲਾ ਬੰਦਾ ਸੀ, ਨਾ ਤੇ ਇਹਦੇ ਕੋਲ ਫੋਨ ਸੀ, ਕੁਝ ਵੀ ਨਹੀਂ ਸੀ। ਉਹ ਰੌਲਾ ਰਾਲਾ ਪਾਇਆ ਤੇ ਲੋਕ ਜਿਹੜੇ ਲਾਗੋਂ ਇਕੱਠੇ ਹੋਏ ਆਉਂਦੇ ਨੂੰ ਸਾਰੀਆਂ ਮੱਝਾਂ ਜਿਹੜੀਆਂ ਮਰ ਗਈਆਂ ਨੇ, ਫਸ ਗਈਆਂ।
ਥੱਲੇ ਚਲ ਗਈਆਂ, ਫਸ ਗਈਆਂ।
15-16 ਮਹੀਆਂ ਤੇ ਰੁੜ ਕੇ ਮਰੀਆਂ ਲੱਗੀਆਂ ਨੇ ਥੱਲੇ। ਤੇ ਬਾਕੀ ਪੁਲ ਦੇ ਥੱਲੇ।
ਆਪਾਂ ਜੇ ਕੁੱਲ ਮਿਲਾ ਕੇ ਗੱਲ ਕਰੀਏ ਵੀ ਨੁਕਸਾਨ ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਘੱਟ ਸੇ ਘੱਟ 70 ਲੱਖ, 1 ਲੱਖ ਰੁਪਏ ਦੀ ਮਹੀਂ ਹੈ, ਸੂਣ ਵਾਲੇ ਡੰਗਰ ਸੀ।
ਤੁਸੀਂ ਹੁਣ ਇਸ ਵੇਲੇ ਮੌਜੂਦਾ ਸਰਕਾਰ ਹੈ ਤੁਸੀਂ ਇਹਨਾਂ ਕੋਲ ਕੀ ਮੰਗ ਰਹੇ ਹੋ?
ਜੀ, ਇਨਸਾਫ ਚਾਹੁੰਦੇ ਹਾਂ ਅਸੀਂ, ਇਨਸਾਫ ਚਾਹੁੰਦੇ ਹਾਂ, ਗਰੀਬ ਦਾ ਇਨਸਾਫ ਹੋ ਜਾਏ, ਔਰ ਅਸੀਂ ਕੀ ਜਾਣਾ ਹੈ।
ਇਹ ਸਨ ਜੀ ਗੁੱਜਰ ਪਰਿਵਾਰ, ਜਿਹੜੇ ਕਿ ਇੱਕ ਡੇਰੇ ਤੋਂ ਉੱਠ ਕੇ ਤੇ ਦੂਜੇ ਡੇਰੇ ਵੱਲ ਜਿਹੜੇ ਆਪਣਾ ਰੁੱਖ ਕਰ ਰਹੇ ਉੱਥੇ ਜਾ ਰਹੇ ਸੀਗੇ, ਪਰ ਰਸਤੇ ਦੇ ਵਿੱਚ ਜਿਹੜੀ ਘਟਨਾ ਹੋਈ ਹੈ, ਦੁਖਦਾਈ ਘਟਨਾ ਹੋਈ ਆ।
ਮੈਂ ਜਗਤਾਰ ਸਿੰਘ ASI, ਚੌਂਕੀ ਇੰਚਾਰਜ ਧਰਮਕੋਟ ਰੰਧਾਵਾ ਲੱਗਿਆ। ਸਾਡੇ Singhpura ਪਿੰਡ ਪੈਂਦਾ ਜੀ, ਇੱਥੇ ਇਤਲਾਹ ਮਿਲੀ ਸੀ ਅੱਜ ਵੀ ਗੁੱਜਰ ਪਰਿਵਾਰ ਕੋਈ ਡੰਗਰ ਆਪਣੇ ਚਾਰਦੇ ਸੀਗੇ ਔਰ ਪਾਣੀ ਪੀਣ ਵਾਸਤੇ ਇੱਥੋਂ ਸੱਕੀ ਲੰਘਦੀ ਹੈ, ਉਹਦੇ 'ਚ ਪਾਣੀ ਚੱਲ ਰਿਹਾ। ਇਹਨਾਂ ਦੀਆਂ ਮੱਝਾਂ ਜਿਹੜੀਆਂ ਵਿੱਚ ਵੜੀਆਂ ਸੀ ਤੇ ਪੁਲ ਕ੍ਰਾਸ ਕਰਦੇ ਜਿਹੜੀਆਂ ਉਹ ਪੁਲ ਦੇ ਥੱਲੇ ਫਸ ਕੇ ਤੇ ਉਹਨਾਂ ਦੀ ਮੌਤ ਹੋ ਚੁੱਕੀ ਹੈ, ਜਿਨ੍ਹਾਂ 'ਚ ਕੋਈ 40 ਕਰੀਬ ਮੱਝਾਂ ਨੇ ਉਹ 'ਚ 20 ਛੋਟੇ ਡੰਗਰ ਨੇ, ਇੱਕ ਝੋਟਾ ਆ। ਫਿਲਹਾਲ ਕਾਰਨ ਦਾ ਤੇ ਖਾਸ ਪਤਾ ਨਹੀਂ ਲੱਗ ਸਕਿਆ। ਉਹਦਾ ਆਸ ਇਹ ਕੀਤੀ ਜਾਂਦੀ ਵੀ ਇੱਥੋਂ ਨਹਿਰ ਕ੍ਰਾਸ ਹੋ ਰਹੀ ਹੈ ਤੇ ਜਿਹੜਾ ਨਹਿਰ ਬਣ ਰਹੀ ਹੈ ਉਹਦਾ ਪਾਣੀ ਸੱਕੀ ਵਿੱਚ ਛੱਡਿਆ ਹੋਇਆ ਹੈ। ਸ਼ਾਇਦ ਜੱਲਣ ਵਿੱਚ ਫਸਣ ਕਰਕੇ ਪਾਣੀ 'ਚ ਡੁੱਬ ਕੇ ਇਹਨਾਂ ਡੰਗਰਾਂ ਦੀ ਜਿਹੜੀ ਮੌਤ ਹੋਈ ਹੈ। ਫਿਰ ਵੀ ਇਹਦੀ ਤਫਤੀਸ਼ ਜਿਹੜੀ ਕਰ ਰਹੇ ਹਾਂ, ਜੋ ਜਾਣਕਾਰੀ ਮਿਲੀ ਨਾਲ ਦੀ ਨਾਲ ਦੱਸ।